ਇਸ ਪਲਾਟ ਦਾ ਕੋਈ ਸਟੇ ਨਹੀਂ ਹੈ, ਕੋਈ ਇਹਦੀ ਕਾਨੂੰਨੀ ਰੋਕ ਨਹੀਂ ਇਸ ਪਲਾਟ ਤੇ। ਇਹਦੀ ਰਜਿਸਟਰੀ ਵੀ ਹੁਣ ਅੱਗੇ ਗਾਂਹ ਕਿਸੇ ਹੋਰ ਦੇ ਨਾਮੇ ਹੋਈ ਹੈ ਤੇ ਉਹਦਾ ਇੰਤਕਾਲ ਵੀ ਤਹਿਸੀਲਦਾਰ ਸਾਹਿਬ ਨੇ ਕਰ ਲਿਆ। ਰੈਵਨਿਊ ਡਿਪਾਰਟਮੈਂਟ ਨੂੰ ਕੋਈ ਇਤਰਾਜ਼ ਨਹੀਂ ਹੈ ਇਸ ਪਲਾਟ ਦੇ ਉੱਤੇ, ਕਿਉਂਕਿ ਉਹਨਾਂ ਵੀ ਕੇਸ ਕੋਰਟ ਤੋਂ ਕੇਸ ਜਿਹਾ ਚੱਲਦਾ ਮਾੜਾ ਮੋਟਾ, ਕੋਈ ਵੇਖਿਆ ਵਿਖਾਇਆ ਦੱਸਿਆ ਵੀ ਤਕਸੀਮ ਤਕਸੂਮ ਕੁਛ ਚੱਲਣ ਡਈ, ਉਹ ਬਾਅਦ ਦੀਆਂ ਗੱਲਾਂ ਨੇ, ਉਹ ਹੈਗੇ ਨੇ, ਉਹ ਦਿਖਾਏ ਨੇ, ਉਹਦੇ ਬਾਵਜੂਦ ਵੀ ਕੰਮ ਕਾਜ ਹੋਏ ਨੇ। ਸੋ ਇੱਥੇ ਇੱਕ ਸਟੇ ਹੈਗਾ ਗੌਰਵ ਮਹਾਜਨ ਦੇ ਨਾਮ ਤੇ। ਗੌਰਵ ਮਹਾਜਨ ਵਾਲਾ ਸਟੇ ਚੱਕ ਕੇ ਤੇ ਇੱਥੇ ਨਾ ਤੇ ਗੌਰਵ ਮਹਾਜਨ ਆ ਸਾਡੇ ਵਿੱਚ ਵੇਖ ਲਿਆ ਜਾਵੇ, ਨਾ ਇਹ ਪਲਾਟ ਗੌਰਵ ਮਹਾਜਨ ਦਾ ਵਾ। ਇੱਦਾਂ ਦਾ ਕੋਈ ਰੌਲਾ ਨਹੀਂ ਹੈ ਸਾਡਾ। ਤੇ ਇਹ ਹਰਪਾਲ ਸਿੰਘ, ਭੈਣ ਜੀ ਲਖਵਿੰਦਰ ਕੌਰ, ਇੱਦਾਂ ਇਹ ਵਗੈਰਾ ਪਾਰਟੀ ਦਾ ਪਲਾਟ ਹੈ ਜਿਹੜਾ ਆਪਣਾ 20 ਸਾਲ ਪੁਰਾਣਾ ਖਰੀਦਿਆ ਹੋਇਆ। ਇਹ ਇੱਕ ਸਟੇ ਹੈਗਾ ਗੌਰਵ ਮਹਾਜਨ ਦੇ ਨਾਮ ਤੇ। ਗੌਰਵ ਮਹਾਜਨ ਵਾਲਾ ਸਟੇ ਚੱਕ ਕੇ ਤੇ ਇੱਥੇ ਨਾ ਤੇ ਗੌਰਵ ਮਹਾਜਨ ਆ ਸਾਡੇ ਵਿੱਚ ਵੇਖ ਲਿਆ ਜਾਵੇ, ਨਾ ਇਹ ਪਲਾਟ ਗੌਰਵ ਮਹਾਜਨ ਦਾ ਵਾ। ਇੱਦਾਂ ਦਾ ਕੋਈ ਰੌਲਾ ਨਹੀਂ ਹੈ ਸਾਡਾ। ਤੇ ਇਹ ਹਰਪਾਲ ਸਿੰਘ, ਭੈਣ ਜੀ ਲਖਵਿੰਦਰ ਕੌਰ, ਇੱਦਾਂ ਇਹ ਵਗੈਰਾ ਪਾਰਟੀ ਦਾ ਪਲਾਟ ਹੈ ਜਿਹੜਾ ਆਪਣਾ 20 ਸਾਲ ਪੁਰਾਣਾ ਖਰੀਦਿਆ ਹੋਇਆ, ਕੋਈ ਇੱਥੇ ਸਟੇ ਨਹੀਂ ਹੈ। ਤੇ ਸਾਡਾ ਪ੍ਰਸ਼ਾਸਨ ਜਿਹੜਾ ਵਾ ਬਾਰ-ਬਾਰ ਅੱਜ ਤੋਂ 6 ਮਹੀਨੇ ਪਹਿਲਾਂ ਸਾਨੂੰ ਇਸ ਪਲਾਟ ਤੇ ਕੰਮ ਕਰਨ ਤੋਂ ਰੋਕ ਕੇ ਰੱਖਿਆ ਵਾ। ਜੇ ਆਪਾਂ ਜਾਂਦੇ ਹਾਂ ਤੇ ਸਾਨੂੰ ਸਿੱਧੀ ਤੰਦ ਕੋਈ ਨਹੀਂ ਪਾਈ ਜਾਂਦੀ, ਕੋਈ ਸਿੱਧਾ ਜਵਾਬ ਕੋਈ ਨਹੀਂ ਦਿੱਤਾ ਜਾਂਦਾ ਸਾਨੂੰ। ਤੇ ਕੱਲ੍ਹ ਦੀ ਗੱਲ ਦੱਸੀਏ, ਕੱਲ੍ਹ ਪ੍ਰਸ਼ਾਸਨ ਜਿਹੜਾ ਸਾਡਾ ਗੁੰਡਾਗਰਦੀ 'ਚ ਉਤਰ ਕੇ ਆਇਆ ਵਾ। ਕੱਲ੍ਹ ਇੱਥੇ ਲੱਗੇ ਹੋਏ ਮਜ਼ਦੂਰ ਜਿਹੜੇ ਨੇ ਕਾਫੀ ਦਿਨਾਂ ਤੋਂ, ਪਿਛਲੀ ਜਦੋਂ ਵੀਡੀਓ ਪਾਈ ਸੀ ਆਪਾਂ ਸ਼ਾਇਦ 7 ਤਰੀਕ ਦੀ, 7 ਤਰੀਕ ਤੋਂ ਇੱਥੇ ਕੰਮ ਚੱਲਣ ਡਿਆ ਸੀ।
7 ਤਰੀਕ, 7 ਤਰੀਕ।
ਕੱਲ੍ਹ ਪਤਾ ਨਹੀਂ ਫਿਰ ਕੀ ਹੋ ਗਿਆ ਵਾ। ਸਾਡੇ ਮੁਲਾਜ਼ਮ ਇੱਥੇ ਆਏ ਨੇ, ਥਾਣੇਦਾਰ ਸਾਹਿਬ, ਉਹਨਾਂ ਨੇ ਆਣ ਕੇ ਤੇ ਇੱਥੇ ਜਿਹੜੇ ਲੱਗੇ ਹੋਏ ਮਜ਼ਦੂਰ ਕੰਮ ਕਰਨ ਡਏ ਸੀ ਦਿਹਾੜੀਦਾਰ, ਜੀਵਨ ਰਾਮ ਜੀ, ਆਹ ਵੀਰ ਆ ਸਾਡਾ ਇੱਥੇ, ਇਹ ਕੰਮ ਕਰਨ ਡਿਆ। ਇੱਥੇ ਆਣ ਕੇ ਇਹਨਾਂ ਦੇ ਚਪੇੜਾਂ ਮਾਰ ਮਾਰ ਕੇ ਤੇ ਗੱਡੀ 'ਚ ਲੱਦਣ ਡਏ ਇਹਨਾਂ ਨੂੰ। ਉਹ ਯਾਰ, ਇਹ ਕਿੱਧਰ ਦੀ ਗੁੰਡਾਗਰਦੀ ਹੈ? ਸਾਨੂੰ ਕੋਈ ਸਟੇ ਵਿਖਾ ਦਿਓ। ਅਸੀਂ ਉਦਣ ਵੀ ਕਿਹਾ ਸੀ ਵੀ ਜਿੱਦਣ ਤੁਸੀਂ ਕੋਰਟ ਵੱਲੋਂ ਕੁਛ ਲਿਆ ਕੇ ਸਾਨੂੰ ਦਿਖਾ ਦੋਗੇ ਨਾ, ਅਸੀਂ ਰੋਕ ਦੇਵਾਂਗੇ ਕੰਮ ਨੂੰ। ਪਰ ਆਹ ਗੁੰਡਾਗਰਦੀ ਨਾ ਕੀਤੀ ਜਾਵੇ। ਜੇ ਇੱਕ ਬੰਦਾ ਘਰੋਂ ਦੋ ਰੋਟੀਆਂ ਆਪਣੇ ਟਿਫਨ 'ਚ ਪਾ ਕੇ ਲਿਆ ਕੇ ਤੇ ਇੱਥੇ ਦਿਹਾੜੀ ਲਾ ਕੇ ਆਪਣੇ ਬੱਚਿਆਂ ਵਾਸਤੇ ਦਿਹਾੜੀ ਲਾਉਂਦਾ ਵਾ, ਤੇ ਕੀ ਉਹ ਤੁਹਾਡੀਆਂ ਚਪੇੜਾਂ ਵਾਸਤੇ ਨਹੀਂ ਹੈ? ਮੈਂ ਤੇ ਕਹਾਂਗਾ ਵੀ ਪ੍ਰਸ਼ਾਸਨ ਦਾ ਕੰਮ ਹੈ ਕਿ ਜਿੱਦਾਂ ਸਾਨੂੰ ਨਜਾਇਜ਼ ਤਰੀਕੇ ਨਾਲ ਰੋਕਿਆ ਜਾਂਦਾ, ਜਿੱਥੇ ਅੱਜ ਸਾਡੇ ਕਿਸਾਨ ਵੀ, ਸਾਡੇ ਭਰਾ ਆਣ ਕੇ ਝੰਡੇ ਲੈ ਕੇ ਖੜ੍ਹੇ ਨੇ, ਇੱਥੇ ਸਾਡੇ ਨਾਲ ਪ੍ਰਸ਼ਾਸਨ ਧਿਰ ਬਣਨੀ ਚਾਹੀਦੀ ਸੀ, ਕਿਉਂਕਿ ਸਾਡੇ ਨਾਲ ਇੱਥੇ ਧੱਕਾ ਹੋ ਰਿਹਾ ਵਾ। ਪਰ ਪ੍ਰਸ਼ਾਸਨ ਦੂਸਰੇ ਪਾਸੇ, ਉਲਟ ਪਾਸੇ ਨੂੰ ਖੜ੍ਹਿਆ ਹੋਇਆ ਵਾ। ਪਤਾ ਨਹੀਂ ਇਹਨਾਂ ਦੀ ਸਮਝ 'ਚ ਕੀ ਫਰਕ ਪੈ ਗਿਆ ਵਾ, ਕਿਉਂ ਆਪਣੇ ਲੋਕਾਂ ਦੇ ਇਹ ਵਿਰੋਧੀ ਹੋਏ ਨੇ। ਜੇ ਕੋਈ ਬੰਦਾ ਗਲਤ ਤਰੀਕੇ ਨਾਲ ਪਲਾਟ ਡੱਕਦਾ ਵਾ, ਜੇ ਤੁਸੀਂ ਕੋਈ ਵੈਰੀਫਾਈ ਕਰਨਾ ਵਾ, ਤੁਹਾਡੇ ਕੋਲ ਸਾਰੇ ਡਿਪਾਰਟਮੈਂਟ ਹੈਗੇ ਨੇ, ਕਰ ਲਵੋ। ਸਾਨੂੰ ਨਹੀਂ ਉਹ 'ਚ ਕੋਈ ਇਤਰਾਜ਼ ਹੈਗਾ, ਪਰ ਸਾਨੂੰ ਇੱਥੇ ਆਣ ਕੇ ਜਿਹੜਾ ਰੋਜ਼ ਦੀ ਜਲਾਲਤ ਜਿਹੜੀ ਹੈ, ਇਹ ਅੱਜ ਗਲੋਂ ਲਾਹੁਣੀ ਹੈ। ਇੱਥੇ ਬੈਠੇ ਆ, ਆ ਜਾਓ ਭਾਈ, ਜੇ ਤੁਹਾਡੇ 'ਚ ਇੰਨਾ ਹੀ ਹੈ, ਤੁਹਾਨੂੰ ਚਾਅ ਵਾ ਵੀ ਵਾਕਈ ਕਿਸੇ ਦੇ ਚਹੇਤੇ ਬਣਨਾ ਵਾ, ਤੇ ਇੱਦਾਂ ਲੋਕਾਂ ਨੂੰ ਕੁੱਟ ਕੇ ਰਾਜ ਹੁੰਦਾ, ਕੁੱਟ ਕੇ ਪਲਾਟ ਲਏ ਜਾਂਦੇ ਨੇ, ਤੇ ਅੱਜ ਲੈ ਲਓ। ਅੱਜ ਅਸੀਂ ਪਲਾਟ ਦੇਣ ਵਾਸਤੇ ਇੱਥੇ ਆਏ ਆ। ਅੱਜ ਕੁੱਟ ਲਓ ਜਿੰਨਿਆਂ ਨੂੰ ਕੁੱਟਣਾ ਅੱਜ। ਅਸੀਂ ਬਿਲਕੁਲ, ਕਿਉਂਕਿ ਤੁਸੀਂ ਵੱਡੀ ਧਿਰ ਜੇ, ਤੁਹਾਨੂੰ ਤਨਖਾਹਾਂ ਮਿਲਦੀਆਂ, ਤੁਹਾਨੂੰ ਡੰਡੇ ਵੀ ਪ੍ਰਸ਼ਾਸਨ ਦਿੰਦਾ, ਤੁਹਾਡੇ ਕੋਲ ਸਭ ਕੁਛ ਹੈਗਾ ਵਾ। ਤੇ ਅੱਜ ਜਿਹੜਾ ਤਸ਼ੱਦਦ ਤੁਸੀਂ ਕਰਨਾ ਕਰ ਸਕਦੇ ਹੋ, ਤੇ ਬਿਲਕੁਲ ਇੱਥੇ ਆਏ ਆ ਤੇ ਪਲਾਟ ਤੋਂ ਪਰੇ ਨਹੀਂ ਹੋਵਾਂਗੇ। ਇੱਥੇ ਕੰਮ ਚੱਲੇਗਾ ਤੇ ਕੰਮ ਚਲਾਵਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ।
ਜ਼ਿੰਦਾਬਾਦ।